ਸੋ ਕਹ ਤਲ ਗੁਰ ਸੇਵੀਐ ਅਹਨ ਸਹਜ ਸੁਭਾਏ ਦਰਸਨ ਪਰਸਿਐ ਗੁਰੂ ਕਾ ਜਨਮ ਮਰਨ ਦੁਖ ਹੋਐ ਸਫਤਖ ਸੰਮੰਦੀ ਨੂਰੇ ਅਰਸ ਹਉ ਕਰਸ ਹਉ ਉਦਿਤੇ ਸੱਚੇ ਬਾਤਸਾ ਮਲ ਜਨਮ ਜਨਮ ਦੀ ਸਜਣ ਸੱਚਾ ਬਾਤਸਾ ਹੋ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀ ਐ ਸਬਨਾੰਦ ਸਜਣ ਸਚਾ ਪਾਤ ਸਾਹ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਮਰਤਕ ਕਾ ਪਾਇਓ ਤਨ ਸਾਸਾ बिशरत आन मिलाया, मलाया पशुप्रेत मुग्धपे स्रोप्ते हर नामा मुख गाया ਮਰਤਕ ਕਾਉ ਪਾਇਓ ਤਨ ਸਾਸਾ ਵਿਸ਼ਰਤ ਆਨ ਮਿਲਾਇਆ ਪਸੂ ਪਰੇਤ ਮੁਗਧ ਭੇ ਸ੍ਰੋਕਤੀ ਹਰ ਨਾਮ ਮੁਖ ਗਾਇਆ ੁਰ ਕੀ ਦੇਖ ਬਡਾਈ ਤਾਕੀ ਕੀਮਤ ਕਹਣ ਨਾ ਜਾਏ ਰਹਾ ਦੁਖ ਸੋਗ ਕਾ ਟਾਹ ਓ ਡੇਰਾ आनंद मंगल बिस्रामा मन बाषित फल मिले अचिंता पूरन होए काम एहा सुख ਅਗ ਮੁਖ ਊਜਲ ਮਿਟ ਗਿ ਆਵਣ ਜਾਣੇ ਨਿਰੋਪਾਪ ਹਿਰਦੈ ਨਾਮ ਵਸੇ ਆਪਨੇ ਸਤ ਗੁਰ ਕੈ ਮਨ ਭਾਣੇ ਉਠਤ ਬੈਠਤ ਹਰ ਗੁਣ ਗਾਵੈ ਦੁਖ ਦਰਦ ਭ੍ਰਮ ਭਾਗ। ਕਹੋ ਨਾਨਕ ਤਾਕੇ ਪੂਰ ਕਰਮਾ। ਜਾ ਕਾ ਗੁਰ ਚਰਨੀ ਮਨ ਲਾਗਾ ਊਠਤ ਬੈਠਤ ਹਰ ਗੁਣ ਗਾਵੇ ਦੁਖ ਦਰਦ ਭ੍ਰਮ ਭਾਗਾ ਕਹ ਨਾਨਕ ਤਾਂ ਕੇ ਪੂਰ ਕਰਮਾ ਜਾ ਕਾ ਗੁਰ ਚਰਣੀ ਮਨ ਲਾਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਮਰਤਕ ਕੋ ਪਾਇਓ ਤਨ ਸਾਸਾ ਵਿਸ਼ਰਤ ਆਨ ਮਿਲਾਇਆ ਪਸੂ ਪ੍ਰੇਤ ਮੁਗਦ ਭੇ ਸ੍ਰੋਤੇ ਹਰ ਨਾਮ ਮੁਖ ਗਾਇਆ